ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਹੁਣ ਟਾਈਮ ਸਵੇਰ ਦੇ 7:15 ਹੋਏ ਆ। ਹੁਣ ਅੱਜ ਦੋ ਤਿੰਨ ਪ੍ਰੋਗਰਾਮ ਜਿਹੜੇ ਹੈਗੇ ਇਕੱਠੇ ਹੋ ਗਏ ਆ ਤੇ ਇੱਕ ਥਾਂ ਤਾਂ ਕੈਂਸਲ ਹੀ ਕੀਤਾ, ਚਲੋ ਹਨਾ, ਉੱਥੇ ਸਰ ਵੀ ਜਾਣਾ ਜਾਏ ਬਗੈਰ। ਤੇ ਅੱਜ ਹੁਣ ਅਸੀਂ ਮੇਰੀ ਨਣਦ ਕੋਲੇ ਜਾਵਾਂਗੇ, ਕਿਉਂਕਿ ਉਹਨਾਂ ਦੇ ਅਖੰਡ ਪਾਠ ਰਖਵਾਇਆ ਹੋਇਆ ਜੀ, ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਹੈਗੇ ਆ। ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਹਨਾ, ਸਾਡੇ ਦੋਹਤੇ ਬਾਹਰੋਂ ਆਏ ਹੋਏ ਆ, ਉਹਨਾਂ ਨੇ ਫਿਰ ਜਾਣਾ ਆ। ਹੁਣ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਰਖਾਇਆ ਹੋਇਆ ਅਖੰਡ ਪਾਠ, ਤੇ ਮੰਮੀ ਤੇ ਹਰਸ ਗਏ ਹੋਏ ਆ ਪਹਿਲਾਂ ਦੀ, ਹੁਣ ਬਾਕੀ ਸਾਡਾ ਪਰਿਵਾਰ ਹੁਣ ਅੱਜ ਜਾਊਗਾ ਭੋਗ ਤੇ। ਉੱਥੇ 10 ਕੁ ਵਜੇ ਦਾ ਟਾਈਮ ਹੈ ਭੋਗ ਦਾ। ਅਸੀਂ 9:30, 9:15 ਉਰੋਂ ਤੁਰਾਂਗੇ। ਉਸ ਤੋਂ ਪਹਿਲਾਂ ਜਿਹੜਾ ਮੈਂ ਕਿਸੇ ਦੇ ਪਿੰਡ ਦੇ ਵਿੱਚ ਹੀ ਕਿਸੇ ਦੇ ਘਰੇ ਜਾ ਰਹੀ ਹਾਂ, ਭੈਣ ਦੇ ਘਰੇ ਹੈ ਨਾ। ਭੈਣ ਵੀ ਹੈ ਮੇਰੀ, ਫਰੈਂਡ ਵੀ ਹੈ ਤੇ ਆਪਣੇ ਕਸਟਮਰ ਵੀ ਹੈਗੇ ਆ। ਤੇ ਉਹਨਾਂ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਅੱਜ ਬਾਹਰ ਜਾਣਾ ਹੈ, ਉਹਨਾਂ ਦੀ ਅੱਜ ਫਲਾਈਟ ਹੈ। ਉਹਨਾਂ ਨੇ ਘਰੋਂ 8:30 ਵਜੇ ਤੁਰਨਾ ਹੈਗਾ। ਹੁਣ ਮੈਂ ਤਿਆਰ ਹੋ ਗਈ ਸੀਗੀ, ਮੈਂ ਤੁਹਾਨੂੰ ਆਪਣਾ ਆਊਟਫਿਟ ਦਿਖਾਉਣ ਲੱਗੀ ਹਾਂ। ਦੇਖੋ, ਇਹ ਵਾਲਾ ਸੂਟ ਪਾਇਆ ਮੈਂ। ਇਹ ਦੇਖੋ, ਆਪਣਾ ਜਿਹੜਾ ਹੈਗਾ ਕੱਟ ਕੇ ਲੈਸਾਂ ਪਾਈਆਂ ਹੋਈਆਂ ਨੇ, ਪਿੰਟੈਕਸ ਪਾ ਕੇ ਜਿਹੜਾ ਹੈਗਾ ਕਮੀਜ਼ ਤਿਆਰ ਕਰਿਆ ਹੋਇਆ। ਐਦਾਂ ਜਿਹੜਾ ਹੈਗਾ ਗਲੇ ਤੇ ਹੈਗਾ ਆ, ਪਾਕਿਸਤਾਨੀ ਬਾਂਹ ਹੈਗੀ ਆ। ਹੁਣ ਮੈਂ ਨੇਲ ਪੇਂਟ ਲਾਉਣ ਲੱਗੀ ਸੀਗੀ, ਕਿਉਂਕਿ ਗੋਹਾ ਗੂਹਾ ਪੱਥਦੇ ਆ ਹਨਾ, ਨਹੁੰ ਖਰਾਬ ਜਿਹੇ ਹੋਏ ਪਏ ਆ। ਪਹਿਲਾਂ ਹੋਰ ਕੰਮ ਹਜੇ ਕਰਿਆ ਨਹੀਂ ਕੋਈ, ਝਾੜੂ ਪੋਚਾ ਕਰਕੇ ਜਿਹੜਾ ਹੈਗਾ ਗੋਹਾ ਪੱਥਿਆ, ਮੱਝਾਂ ਵਗੈਰਾ ਨਵ੍ਹਾਤੀਆਂ ਇਹਨਾਂ ਨੇ, ਕਿਉਂਕਿ ਹੁਣ ਪਾਥੀਆਂ ਵਧੀਆ ਸੁੱਕਦੀਆਂ ਨੇ ਜੀ, ਫਿਰ ਐ ਹੋ ਜਾਂਦਾ ਵੀ ਚਲੋ ਪਾਥੀ ਲੈਂਦੇ ਹਾਂ। ਹੁਣ ਮੈਂ ਨਹੁੰ ਬਾਹਲੇ ਖਰਾਬ ਜਿਹੇ ਤੇ ਮੈਂ ਕਿਹਾ ਚਲੋ ਨੇਲ ਪੇਂਟ ਲਾ ਲੈਂਦੇ ਹਾਂ। ਇੱਕ ਅੱਜ ਜਿਹੜੇ ਹੈਗੀ 13 ਅਪ੍ਰੈਲ ਵੀ ਹੈ ਜੀ, ਅੱਜ ਵਿਸਾਖੀ ਦਾ ਦਿਨ ਵੀ ਹੈਗਾ ਆ। ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ ਜੀ। ਅਸੀਂ ਵਿਸਾਖੀ ਤੇ ਵੀ ਜਾਣਾ ਤੀ ਮੇਰੇ ਬੜੀ ਭੈਣ ਕੋਲੇ ਹਨਾ, ਵਿਸਾਖੀ ਭਰਦੀ ਹੈ, 3 ਦਿਨ ਭਰਦੀ ਹੈ, ਬਹੁਤ ਭਾਰੀ ਢਿੱਲਵਾਂ ਤੇ ਰੋਡ ਤੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਵਿਸਾਖੀ ਭਰਦੀ ਹੈ। ਅੱਜ ਜਿਹੜਾ ਹੈਗਾ ਕੱਲ੍ਹ ਦਾ ਪਹਿਲਾ ਦਿਨ ਸੀਗਾ ਤੇ ਅੱਜ ਜਿਹੜਾ ਹੈਗਾ ਵਿਚਾਲਲਾ ਦਿਨ, ਅੱਜ ਬਹੁਤ ਜ਼ਿਆਦਾ ਇਕੱਠ ਹੋਣਾ ਆ। ਤੇ ਕੱਲ੍ਹ ਨੂੰ ਵੀ ਜਿਹੜੀ ਹੈਗੀ, ਕੱਲ੍ਹ ਨੂੰ ਵੀ ਮੇਲਾ ਹੈਗਾ। ਉਹਨਾਂ ਦਾ ਵੀ, ਭਾਣਜੀ ਦਾ ਵੀ ਫੋਨ ਆਇਆ ਸੀਗਾ, ਭੈਣ ਦਾ ਵੀ ਫੋਨ ਆਇਆ ਸੀਗਾ, ਕਹਿੰਦੇ ਆਇਓ ਜ਼ਰੂਰ। ਫਿਰ ਹੁਣ ਜਿਹੜੇ ਆਹ ਹੈਗੀ ਜੀ, ਇਹ ਵੀ ਮਜਬੂਰੀ ਹੋ ਗਈ। ਦੇਖਦੇ ਹਾਂ ਚਲੋ ਜੇ ਜਾਇਆ ਗਿਆ ਕੱਲ੍ਹ ਨੂੰ ਜਾ ਆਵਾਂਗੇ। ਇੱਕ ਤਾਂ ਹਰਸ ਨਹੀਂ ਹੈਗਾ ਉਰੇ, ਹਰਸ ਮੰਗੇ ਵਾਲ ਗਿਆ ਹੋਇਆ ਹੈਗਾ। ਤੇ ਫਿਰ ਜਿਹੜਾ ਹੈਗਾ ਇੱਕ ਆਪਣਾ ਸਿਲਾਈ ਸੈਂਟਰ ਖੋਲ੍ਹਿਆ ਹੋਇਆ, ਉਹਦੇ ਕਰਕੇ ਵੀ ਔਖਾ ਹੋ ਜਾਂਦਾ। ਫਿਰ 3 ਵਜੇ ਜਿਹੜਾ ਹੈਗਾ ਸੈਂਟਰ ਦਾ ਟਾਈਮ ਹੋ ਜਾਂਦਾ। ਅੱਜ ਅਸੀਂ ਜਿਹੜਾ ਹੈਗਾ 3 ਵਜੇ ਨੂੰ, 12-1 ਵਜੇ ਨੂੰ ਮੁੜ ਆਵਾਂਗੇ, ਭੋਗ ਤੋਂ ਆ ਜਾਣਾ। ਅੱਜ ਆਪਾਂ ਸੈਂਟਰ ਦੀ ਛੁੱਟੀ ਨਹੀਂ ਕਰਦੇ, ਕਿਉਂਕਿ ਜੇ ਕੱਲ੍ਹ ਨੂੰ ਭੈਣ ਕੋਲੇ ਜਾਣਾ ਪੈ ਗਿਆ, ਫਿਰ ਉੱਥੋਂ ਤੱਕ ਵੇਲਾ ਹੀ ਹੋ ਜਾਂਦਾ ਆਉਂਦੇ ਨੂੰ ਹਨਾ, ਮੇਲੇ ਤੇ ਤਾਂ ਮੱਲੋ ਮੱਲੀ ਟਾਈਮ ਲੱਗ ਹੀ ਜਾਂਦਾ। ਫਿਰ ਆਪਾਂ ਜਿਹੜਾ ਹੈਗਾ ਕੱਲ੍ਹ ਨੂੰ ਛੁੱਟੀ ਕਰ ਦਾਂਗੇ। ਵੈਸੇ ਐਤਵਾਰ ਦੀ ਛੁੱਟੀ ਹੁੰਦੀ ਹੈ, ਹੁਣ ਜਿਹੜਾ ਹੈਗਾ ਦਿਨ ਵਿੱਚ ਹੋਰ ਆ ਗਏ ਇੱਕ, ਫੇਰ ਇੱਕ ਦਿਨ ਪ੍ਰੋਗਰਾਮ ਹੈਗਾ, ਉੱਥੇ ਵੀ ਜਾਣਾ ਆ।
ਇੱਕ ਹੋਰ ਕਿਸੇ ਦੇ ਅਖੰਡ ਪਾਠ ਤੇ ਜਾਣਾ ਆ ਹਨਾ, ਇੱਕ ਦੋ ਦਿਨਾਂ ਤੱਕ ਹੀ। ਤੇ ਮੈਂ ਕਿਹਾ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਮੈਂ ਨੇਲ ਪੇਂਟ ਲਾ ਲਾਂ, ਫਿਰ ਅਸੀਂ ਇੱਧਰ ਜਾ ਕੇ ਆਉਣੇ ਆ ਭੈਣ ਕੇ ਘਰੇ, ਫਿਰ ਮੈਨੂੰ ਫਿਰ ਉੱਥੋਂ ਹੀ ਲੈ ਜਾਣਗੇ ਮੈਨੂੰ। ਮੈਂ ਤਿਆਰ ਹੋ ਗਈ ਹਾਂ, ਇਹ ਤਿਆਰ ਹੋ ਕੇ ਸਾਰੇ ਜਾਣੇ ਤਿਆਰ ਹੋਈ ਜਾਂਦੇ ਆ। ਇੱਧਰ ਵੀਰ ਜੀ ਹੋਰੀ ਵੀ ਨਾਲ ਹੀ ਜਾਣਗੇ, ਫਿਰ ਚਲੋ ਮੈਨੂੰ ਉੱਥੋਂ ਹੀ ਲੈ ਲੈਣਗੇ।
ਲਓ ਜੀ, ਹੁਣ ਆਪਾਂ ਪਹੁੰਚ ਗਏ ਭੈਣ ਕੇ ਘਰੇ। ਆ ਦੇਖੋ, ਇੱਥੇ ਕੰਡਾ ਵੀ ਪਿਆ ਹੋਣੀ, ਜਿਹੜਾ ਸਮਾਨ ਦਾ ਵੇਟ ਵੀ ਕੀਤਾ ਹੈ ਨਾ, ਕਿਉਂਕਿ ਆਪਾਂ ਨੂੰ ਹੁੰਦਾ ਵੀ ਚੈੱਕ ਕਰ ਲਈਏ ਇੱਕ ਵਾਰੀ। ਤੇ ਆ ਜਾਓ, ਆਪਾਂ ਮਿਲਦੇ ਹਾਂ ਭੈਣ ਹੋਰਾਂ ਨੂੰ, ਕਿਉਂਕਿ ਹਜੇ ਤਿਆਰ ਹੋ ਰਹੇ ਨੇ, ਸਵੇਰ ਦਾ ਟਾਈਮ ਹੈ। ਇੱਕ ਤਾਂ ਕੰਮਾਂ ਦਾ ਟਾਈਮ ਹੁੰਦਾ ਸਵੇਰੇ ਸਵੇਰੇ ਹਨਾ। ਚਲੋ ਇੱਕ ਮੈਂ ਜਾਣ ਕਰਕੇ ਥੋੜਾ ਜਿਹਾ ਜਲਦੀ ਆ ਗਈ ਵੀ ਚਲੋ ਮੈਂ ਛੇਤੀ ਮੁੜ ਜੂ। ਇੱਕ ਐ ਹੁੰਦਾ ਜੀ ਫਿਰ ਚਲੋ ਹਨਾ, ਜਿੱਥੇ ਬਣਦੀ ਹੁੰਦੀ ਆ, ਆਉਣਾ ਵੀ ਪੈਂਦਾ, ਟਾਈਮ ਇੱਧਰ ਉੱਧਰ ਕਰਨਾ ਪੈਂਦਾ। ਤੇ ਵੈਸੇ ਤਾਂ ਅਸੀਂ ਉੱਧਰ ਜਾਣ ਕਰਕੇ ਬਸ ਖਿੱਚਵੇਂ ਟਾਈਮ ਦੇ ਵਿੱਚੋਂ ਹੀ ਆਏ ਹਾਂ। ਇਹ ਭੈਣ ਵੀ ਮੇਰੇ ਨਾਲ ਹੀ ਆਈ ਸੀਗੀ, ਚਲੋ ਇਹ ਰੁਕ ਜਾਣਗੇ, ਜੇ ਬਾਅਦ 'ਚ ਰੁਕਣਾ ਹੋਊ ਮੈਂ ਚੱਲ ਜੂ। ਤੇ ਭੈਣ ਉੱਧਰ ਹੁੰਦੇ ਆ ਤਿਆਰ, ਇੱਧਰ ਦੀਦੀ ਵੀ ਪਹੁੰਚ ਗਏ ਨੇ। ਵੈਸੇ ਤਾਂ ਸਾਰੇ ਪਹੁੰਚ ਗਏ, ਅੱਧਿਆਂ ਨੇ ਆਉਣਾ ਜੀ। ਹੁਣ ਆਪਾਂ ਫੋਟੋਆਂ ਕਰਾਉਣੇ ਆ ਬਾਹਰੇ।
ਆਏ ਜਾ ਮੇਰੇ ਕੋਲ, ਆ ਜਾ ਪੁੱਤ।
ਉਹ ਅੱਖਾਂ 'ਚ ਵੱਜਦੀ ਆ।
ਇੱਧਰ ਨੂੰ ਹੋ ਜਾ ਮਾੜਾ ਜਿਹਾ,
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਹੋਵੋ।
ਆ ਜਾਓ, ਆ ਜਾਓ, ਆ ਜਾਓ,
ਆਏ ਨਹੀਂ ਸਕਦੇ ਵੀ ਜਿਹੜਾ ਵੱਡਾ ਬੰਦਾ ਉਹ ਤਾਂ ਸਾਡਾ ਰਹਿ ਗਿਆ।
ਆ ਜਾਓ, ਆ ਜਾਓ। ਸੱਸ ਤਾਂ ਰਹਿ ਗਈ। ਸਾਫ ਬਣਦੀ ਨਹੀਂ, ਇੱਧਰਲੇ ਪਾਸੇ ਖੜ ਜਾਂਗੇ।
ਮਾੜੇ ਇੱਧਰ ਸਾਈਡ ਕਲੈਰਿਟੀ ਨਹੀਂ ਆ ਰਹੀ, ਹਨੇਰਾ ਪੈਂਦਾ।
ਲਓ ਜੀ, ਇਹ ਪੀਲੇ ਸੂਟ ਵਾਲੇ ਜਿਹੜੇ ਵਿਚਾਲੇ ਖੜੇ ਨੇ, ਇਹ ਭੈਣ ਨੇ ਬਾਹਰ ਜਾਣਾ ਆ। ਹੁਣ ਅਸੀਂ ਇੱਥੇ ਸਾਰੇ ਜਾਣੇ ਫੋਟੋਆਂ ਕਰਾ ਰਹੇ ਤੇ, ਕਿਉਂਕਿ ਮੈਂ ਕਿਹਾ ਮੈਂ ਜਾਣਾ ਹੈ ਵੀ ਜਲਦੀ ਫੋਟੋਆਂ ਕਰਵਾ ਲਓ ਤੇ ਜਲਦੀ ਜਲਦੀ 'ਚ, ਕਿਉਂਕਿ ਫੋਨ ਆ ਗਿਆ ਘਰੋਂ, ਲੈਣ ਆ ਰਹੇ ਨੇ। ਫਿਰ ਮੇਰਾ ਐ ਨਹੀਂ ਪਤਾ ਕਦੋਂ ਜਾਣਾ ਪੈ ਜੇ ਜੀ, ਕਿਉਂਕਿ ਕਹਿੰਦੇ ਤੁਰਦੇ ਆ ਬਸ ਵੀ ਜਲਦੀ ਕਰੋ, ਹਜੇ ਤਾਂ ਲੇਟ ਤੁਰਨਗੇ ਭੈਣ ਉਰੀ, ਟਾਈਮ ਲੱਗੂਗਾ। ਇੰਨੀ ਰੌਣਕ ਲੱਗੀ ਹੋਈ ਸੀਗੀ, ਜਾਣ ਨੂੰ ਦਿਲ ਨਹੀਂ ਸੀਗਾ ਕਰਦਾ।
ਨਾ ਫੋਟੋ ਵੀ ਕਰ ਦੋ, ਵੀਡੀਓ ਵੀ। ਚਲੋ ਠੀਕ ਹੈ,
ਜੋੜੀ
ਆ ਜਾਓ, ਨਾਲ ਹੀ ਹੋ ਜਾਓ।
ਅੱਡ ਕੱਢਦੇ, ਅੱਡ ਹੀ ਲੈ ਜਾਂਗੇ ਅਸੀਂ, ਦੇਖ ਲੈ ਫਿਰ ਖਿੱਚਦੇ ਫਿਰੇਂਗੇ ਸਾਨੂੰ।
ਨਹੀਂ, ਇੱਕ ਜਾਣ ਵਾਲੇ ਬੰਦੇ ਨਾਲ ਤਾਂ ਭਜਾ ਲਈ। ਮੈਨੂੰ ਸੈਂਡ ਕਰ ਦੀ ਇੱਥੇ ਰੂਬੀ।
ਠੀਕ ਆ, ਠੀਕ ਆ।
ਚੱਲਦੇ ਡਾਕਟਰ ਦਾ ਆਪਾਂ ਫੋਟੋ
ਇੱਕ ਮੇਰੇ ਤੇ ਸਿੰਦਰ ਦੋਹਾਂ ਦੀ ਕਰ ਦੇ।
ਸਤਿ ਸ੍ਰੀ ਅਕਾਲ।
ਹਾਂ।
ਅੱਛਾ, ਮਰ ਗਏ ਰੋਟੀ ਸਾਡੀ ਸਹੀ ਸਾਰੇ।
ਹਾਂ। ਮੈਂ ਤਾਂ ਆਪ ਆਈ ਭੱਜੇ ਮੈਂ ਤੁਰਦੇ ਹੋ ਕੇ।
ਰੋਟੀ ਖਾ।
ਤੂੰ ਵੀ ਕਰਾ ਲਾ ਭਾਬੀ ਨੂੰ।
ਕਰਾ ਲਓ, ਕਰਾ
ਮਨਿੰਦਰ, ਤੂੰ ਵੀ ਕਰਾ ਲਾ। ਪਿੱਛੇ ਹੱਥ ਨਹੀਂ ਕਰ।
ਹੋ ਗਈ।
ਇੱਕ ਮਿੰਟ, ਇੱਕ ਮਿੰਟ, ਆ ਕੇ
ਖੜੋ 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 ਖੜੋ।
ਕਰਾਉਣੀ ਆ, ਕਰਾਉਂਗੀ।
ਦੇਖ ਲਾ ਫਿਰ।
ਆ ਜਾ ਪਿਆ ਵਾ ਹੱਥ ਦੇ।
ਨਾ।
ਆ ਜਾ, ਕੋਈ ਤੇ ਭਾਬੀ ਆ ਜਾ।
ਜਾ ਕਰਾ ਲੈ ਹੈਪੀ।
ਆ ਜਾ,
ਨਹੀਂ ਆ ਜਾ। ਮੈਂ ਬਲੌਗ 'ਚ ਸਾਡੀ ਦਰਾਣੀ ਰਹਿ ਜੂ ਘੜਿਆਉਣ ਕੰਨੀ।
ਚੱਲ ਆ ਜਾ ਹਰਪ੍ਰੀਤ।
ਆ ਜਾ ਹੋਰ ਹੁਣ ਆ ਜਾ। ਇੱਥੇ ਲਵੇ ਖੜ, ਜਾਣ ਵਾਲੀ ਦੇ ਲਵੇ ਖੜ।
ਨਹੀਂ ਆਲੂ ਕਿੱਧਰ ਗਿਆ ਆਪਣਾ?
ਲਓ ਜੀ, ਹੁਣ ਮੈਂ ਜਾ ਰਹੀ ਹਾਂ ਕਿਉਂਕਿ ਗੇਟ ਤੇ ਖੜੇ ਹਾਰਨ ਤੇ ਹਾਰਨ ਵਜਾ ਰਹੇ ਨੇ ਗੱਡੀ ਦੇ। ਹੁਣ ਮੈਂ ਚੱਲੀ ਹਾਂ ਕਿਉਂਕਿ ਭੋਗ ਦਾ ਵੀ ਟਾਈਮ ਹੈ, ਅਸੀਂ ਲੇਟ ਹੋ ਜਾਂਗੇ। ਜੇ ਭੈਣ ਉਰੀਆਂ ਨੇ ਕੋਈ ਵੀਡੀਓ ਬਣਾਈ ਤਾਂ ਆਪਾਂ ਨੂੰ ਸੈਂਡ ਕਰ ਦੇਣਗੇ, ਫਿਰ ਆਪਾਂ ਵਿੱਚ ਪਾ ਦਾਂਗੇ ਜੀ।
ਕੋਈ ਨਾ, ਗਿਫਟ ਸਾਡਾ ਤੂੰ ਸ਼ਗਨ ਵੀ ਲੈ ਲੈਣੇ। ਚੰਗਾ ਚੰਗਾ ਆਂਟੀ, ਚੰਗਾ ਭੈਣ, ਫਿਰ ਤੁਸੀਂ ਆ ਜਾਓਗੇ ਕਿ ਨਾਲ ਜਾਣਾ ਤੁਹਾਡੇ? ਚੰਗਾ ਬਲਜਿੰਦਰ, ਵੀਡੀਓ ਬਣਾ ਲਿਓ ਚੰਗਾ, ਫਿਰ ਮੈਨੂੰ ਸੈਂਡ ਕਰ ਦਿਓ।
ਹਾਂ ਹਾਂ ਹਾਂ,
ਠੀਕ ਆ, ਚੰਗਾ ਭੈਣੇ।
ਧੰਨਵਾਦ ਤੇਰਾ ਬਹੁਤ ਬਹੁਤ।
ਚੰਗਾ ਬਾਈ। ਫਤਿਹ, ਮਿੱਠੀ ਦਾ ਕਰ ਦੇ।
ਕਰ ਦੇ ਪੁੱਤ। ਸਿੰਦਰ ਨੂੰ ਮਿਲ ਲਈ?
ਹਾਂ, ਮਿਲ ਲਈ ਸਿੰਦਰ ਨੂੰ।
ਮੈਂ ਤਾਂ ਉਹੀ ਆ ਗਈ। ਉਹ ਬਸ ਕਰ।
ਨਾਲ ਹੋ ਤੁਸੀਂ।
ਫੋਟੋ ਤਾਂ ਖਿਚਾ ਲੈ ਤੇਜੇ।
ਹੋਰ ਆਪੋ ਦੇ ਮੋਬਾਈਲਾਂ ਤੇ ਲੱਗੇ ਪਏ।
ਤਾਈ, ਤੈਂ ਨਹੀਂ ਖਿਚਾਉਣੀ ਫੋਟੋ? ਤਾਈ, ਤਾਈ, ਫੋਟੋ ਨਹੀਂ ਖਿਚਾ ਲੈਂਦੀ? ਕੌਣ ਹੀ ਮੈਂ? ਮੈਂ ਤਾਂ ਵੀਡੀਓ ਬਣਾਉਣਾ ਜੀ। ਕਰ।
ਲਓ ਜੀ, ਭੈਣ ਹੋਰੀ ਪਹੁੰਚ ਗਏ ਏਅਰਪੋਰਟ ਤੇ, ਨਾਲ ਵੀਰ ਜੀ ਵੀ ਜਾ ਰਹੇ ਆ, ਦੋਨੇ ਜਾਣੇ ਜਾ ਰਹੇ ਆ, ਆਪਣੇ ਬੇਟੇ ਕੋਲੇ ਜਾ ਰਹੇ ਆ ਕੈਨੇਡਾ। ਘਰ ਵੀ ਛੱਡਣੇ ਜਿਹੜੇ ਹੈਗੇ ਬਹੁਤ ਜ਼ਿਆਦਾ ਔਖੇ ਆ ਤੇ ਬੱਚੇ ਵੀ ਇਕੱਲੇ ਛੱਡਣੇ ਬਹੁਤ ਜ਼ਿਆਦਾ ਔਖੇ ਆ, ਹਨਾ। ਚਲੋ ਐਂ ਹੁੰਦਾ ਵਿੱਚ ਦੀ ਮਾਂ ਬਾਪ ਗੇੜਾ ਲਾ ਆਉਣ, ਵਿੱਚ ਦੀ ਬੱਚੇ ਲਾ ਜਾਣ, ਫੇਰ ਨਹੀਂ ਬਾਹਲਾ ਪਤਾ ਲੱਗਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।